ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇੱਕ ਸਵਈਆ ਮੈਂ ਤੁਹਾਡੇ ਸਾਹਮਣੇ ਰੱਖਾਂ। ਭਾਈ ਸਾਹਿਬ ਕਹਿੰਦੇ ਨੇ, ਬਾਹਰ ਕੀ ਅਗਨ ਬੂਝਤ ਜਲ ਸਰਤਾ ਕੇ ਨਾਵ ਮੇਂ ਜੋ ਆਗ ਲਾਗੇ ਕੈਸੇ ਕਹਿ ਬੁਝਾਈਏ। ਮਕਾਨ ਨੂੰ ਅੱਗ ਲੱਗ ਜਾਏ, ਦੁਕਾਨ ਨੂੰ ਅੱਗ ਲੱਗ ਜਾਏ ਤੇ ਪਾਣੀ ਨਾਲ ਬੁਝਾਵਾਂਗੇ। ਤੇ ਭਾਈ ਜੀ ਕਹਿੰਦੇ ਨੇ, ਪਾਣੀ ਨੂੰ ਅੱਗ ਲੱਗ ਜਾਏ ਫਿਰ ਕੀ ਕਰੀਏ, ਫਿਰ ਕਿਸ ਤਰ੍ਹਾਂ ਬੁਝਾਈਏ? ਚੋਰਨ ਕੇ ਤਰਾਸ ਓਟ ਲੀਜੀਅਤ ਕੋਟ ਗੜ, ਗੜ ਮੇਂ ਜੋ ਲੂਟ ਲੀਜੇ ਕਹਾਂ ਕਤ ਜਾਈਏ। ਚੋਰਾਂ ਤੋਂ ਭੱਜਦੇ ਹੋਏ, ਡਾਕੂਆਂ ਤੋਂ ਬਚਦੇ ਹੋਏ ਚਲੇ ਜਾਈਏ ਥਾਣੇ ਤੇ ਉੱਥੇ ਪੁਲਿਸ ਹੀ ਲੁੱਟ ਲਵੇ, ਫਿਰ ਕਿੱਥੇ ਜਾਈਏ, ਫਿਰ ਕਿਹੜੇ ਪਾਸੇ ਜਾਈਏ? ਭਾਈ ਸਾਹਿਬ ਕਹਿੰਦੇ ਨੇ, ਤੈਸੇ ਮਾਇਆ ਡਰ ਡਰਪਤ ਹਾਰ ਜੋ ਗੁਰਦੁਆਰੇ ਆਵੇ, ਕਹਾਂ ਜੋ ਵਿਆਪੇ ਮਾਇਆ ਕਹਾਂ ਠਹਿਰਾਈਏ। ਦੁਨੀਆ ਦੇ ਕਲੇਸ਼ਾਂ ਤੋਂ ਡਰਦੇ ਹੋਏ, ਦੁਨੀਆ ਦੇ ਵਿਕਾਰਾਂ ਤੋਂ ਡਰਦੇ ਹੋਏ, ਦੁਨੀਆ ਦੇ ਅਨਰਥ ਤੋਂ ਡਰਦੇ ਹੋਏ ਆਈਏ ਗੁਰਦੁਆਰੇ, ਤੇ ਗੁਰਦੁਆਰੇ ਵੀ ਅਨਰਥ ਕਰਨ ਲੱਗੀਏ ਤੇ ਫਿਰ ਕਿੱਥੇ ਜਾਵਾਂਗੇ? ਤੇ ਪਾਣੀ ਵਿੱਚ ਅੱਗ ਲੱਗ ਗਈ ਤੇ ਕਿਸ ਤਰ੍ਹਾਂ ਬੁਝਾਈਏ? ਇਹ ਤੇ ਪਾਣੀ 'ਚ ਅੱਗ ਲੱਗ ਗਈ ਜੇ ਗੁਰਦੁਆਰੇ ਵੀ ਅਨਰਥ ਕਰਨਾ ਹੈ। ਤਾਂ ਮੈਂ ਇਤਨੀ ਅਰਜ਼ ਕਰ ਦਿਆਂ, ਗੁਰਦੁਆਰਾ ਨਾ ਕੋਈ ਪਲੇਗਰਾਉਂਡ ਹੈ, ਨਾ ਇਹ ਕਲੱਬ ਹੈ, ਨਾ ਇਹ ਥੀਏਟਰ ਹੈ। ਇੱਥੇ ਕੋਈ ਇੰਦਰੀਆਂ ਦਾ ਰਸ ਨਹੀਂ, ਇੱਥੇ ਕੋਈ ਮਨੋਰੰਜਨ ਨਹੀਂ। ਇੱਥੇ ਅੱਖਾਂ ਦਾ ਰਸ ਲੈਣ ਵਾਸਤੇ ਨਹੀਂ ਆਣਾ, ਤੇ ਨਾ ਹੀ ਗੁਰਬਾਣੀ ਅੱਖਾਂ ਦਾ ਰਸ ਹੈ, ਨਾ ਜ਼ਬਾਨ ਦਾ ਇਹ ਰਸ ਹੈ, ਨਾ ਇਹ ਕੰਨਾਂ ਦਾ ਰਸ ਹੈ, ਨਾ ਇਹ ਖਲੜੀ ਦਾ ਰਸ ਹੈ, ਇਹ ਆਤਮਾ ਦਾ ਰਸ ਹੈ। ਹੁਣ ਆਤਮਾ ਦਾ ਰਸ ਮਾਣਨ ਵਾਸਤੇ ਇਤਨੀ ਗੱਲ ਸਪਸ਼ਟ ਹੈ ਕਿ ਮਨੁੱਖ ਆਪਣੇ ਜੀਵਨ ਦਾ ਸਹੀ ਇਸਤੇਮਾਲ ਕਰੇ। ਕਾਦਰ ਕਰੀਮ ਨੇ ਬਹੁਤ ਵੱਡੀ ਬਖਸ਼ਿਸ਼ ਸਾਨੂੰ ਇਹ ਸਰੀਰ ਦਿੱਤਾ ਹੈ, ਇਹ ਕਾਇਆ ਦਿੱਤੀ ਹੈ, ਤੇ ਇਸ ਕਾਇਆ ਦਾ ਸਹੀ ਇਸਤੇਮਾਲ ਕਰਨਾ, ਇਸ ਦਾ ਸਹੀ ਪ੍ਰਯੋਗ ਕਰਨਾ। ਸਾਹਿਬ ਕਹਿੰਦੇ ਨੇ, ਜੋ ਕਾਇਆ ਦਾ ਸਹੀ ਪ੍ਰਯੋਗ ਕਰਦਾ ਹੈ ਉਹ ਬੰਦਾ ਧਰਮ ਖੰਡੀ ਹੈ। ਪਹੁੰਚ ਗਿਆ ਪਹਿਲੀ ਸਟੇਜ ਤੇ, ਪਹੁੰਚ ਗਿਆ ਪਹਿਲੀ ਹਾਲਤ ਤੇ। ਹੁਣ ਜਪਦਿਆਂ ਜਪਦਿਆਂ ਇਸ ਨੇ ਦੂਜੀ ਹਾਲਤ ਵਿੱਚ ਪਹੁੰਚਣਾ ਹੈ। ਦੂਜੀ ਹਾਲਤ ਗਿਆਨ ਖੰਡ, ਪ੍ਰਕਾਸ਼ ਦਾ ਖੰਡ, ਸੂਝ ਸਮਝ ਦਾ ਖੰਡ, ਚਾਨਣ ਦਾ ਖੰਡ। ਉੱਥੇ ਮਨੁੱਖ ਮਨੁੱਖ ਦਾ ਪੁਜਾਰੀ ਨਹੀਂ ਰਹਿ ਜਾਂਦਾ, ਵਿਅਕਤੀ ਵਿਅਕਤੀ ਦਾ ਪੁਜਾਰੀ ਨਹੀਂ ਰਹਿ ਜਾਂਦਾ। ਉਹਦੇ ਵਾਸਤੇ ਐਸਾ ਪ੍ਰਤੀਤ ਹੁੰਦਾ ਹੈ ਕਿ ਅਵਤਾਰ ਵੀ ਤੁੱਛ ਨੇ। ਸਤਿਗੁਰ ਦੀ ਬਾਣੀ ਐਸਾ ਕਹਿੰਦੀ ਹੈ ਕਿ ਰੱਬ ਨਾਲ ਜੁੜਨ ਵਾਸਤੇ ਅਗਰ ਅਵਤਾਰ ਵੀ ਦੀਵਾਰ ਬਣੇ ਤਾਂ ਉਹਨੂੰ ਇੱਕ ਪਾਸੇ ਕਰ ਦੋ।
ਉਹ ਵੀ ਕਿਉਂ ਦੀਵਾਰ ਬਣੇ? ਭਗਤ ਕਬੀਰ ਕਹਿੰਦੇ ਨੇ, ਤੁਮ ਜੋ ਕਹਿਤ ਹੋ ਨੰਦ ਕੋ ਨੰਦਨ, ਨੰਦ ਕੋ ਨੰਦਨ ਕਾਕੋ ਰੇ। ਤੁਸੀਂ ਕਹਿੰਦੇ ਹੋ ਨੰਦ ਦਾ ਨੰਦਨ ਭਾਵ ਕ੍ਰਿਸ਼ਨ ਭਗਵਾਨ ਹੈ, ਪਰਮਾਤਮਾ ਹੈ, ਨੰਦ ਦਾ ਨੰਦਨ, ਨੰਦ ਦਾ ਪੁੱਤਰ ਸੀ, ਤਾਂ ਫਿਰ ਨੰਦ ਕਿਸ ਦਾ ਨੰਦਨ ਹੈ? ਫਿਰ ਉਹ ਨੰਦਨ ਕਿਸ ਦਾ ਨੰਦਨ ਹੈ? ਗੱਲ ਕਿੱਥੇ ਮੁਕਾਓਗੇ? ਗੱਲ ਕਿੱਥੇ ਖਤਮ ਕਰੋਗੇ? ਭਾਈ ਗੁਰਦਾਸ ਜੀ ਦਾ ਇੱਕ ਗਿਆਨ ਖੰਡ ਦਾ ਸਵਈਆ ਮੈਂ ਤੁਹਾਨੂੰ ਸਰਵਣ ਕਰਾਵਾਂ ਤੇ ਫਿਰ ਸਰਮ ਖੰਡ ਦੀ ਗੱਲ ਕਰੀਏ। ਗਿਆਨ ਖੰਡ ਵਿੱਚ ਪਹੁੰਚਿਆ ਹੋਇਆ ਮਨੁੱਖ ਮਨੁੱਖ ਨੂੰ ਰੱਬ ਨਹੀਂ ਮੰਨੇਗਾ।